有人。
ਹਾਂ, ਤੋਰੀਆਂ ਤੋਰੀਆਂ ਲਿਆ ਕੇ ਭੂਆ ਨਾਲ ਲੰਗ ਲਾਇਆ ਤੁਰਿਆ ਫਿਰਦਾ ਗਾ। ਸਾਨੂੰ ਬਾ ਮੈਨੂੰ ਬਹੁਤ ਨਹੀਂ ਦੂਰ।
ਭੋਲੇ ਓਏ,
ਹਾਂ,
ਉਹ ਕਿਵੇਂ ਆ?
ਠੀਕ ਆ ਠੀਕ ਆ, ਵਧੀਆ।
ਹਾਂ, ਕਿੰਨੀ ਕੁ ਭਰ ਗਈ ਕਣਕ?
ਕਣਕ ਤਾਂ ਬਸ ਭਰ ਗਈ, ਥੋੜੀ ਰਹਿ ਗਈ।
ਹਾਂ,
ਇੱਧਰ ਰਹਿ ਗਈਆਂ ਦੋ ਕਟਾਕੀਆਂ ਆਈਆਂ, ਤਾਂ ਭਰ ਗਈ ਸਾਰੀ।
ਚੱਲ ਵਧੀਆ, ਠੀਕ ਆ।
ਹੋਰ ਫਿਰ ਕਿਵੇਂ ਰਹੀ ਮੰਡੀ ਤੇਰੀ? ਮੰਡੀ ਤੇ ਗਿਆ ਸੀ?
ਮੰਡੀ ਤੇ ਯਾਰ ਤੇਜ਼ੀ ਵਾਲੀ ਆ, ਭੈਣ ਮੁੱਲ ਹੀ ਵਾਲਾ ਮੱਝਾਂ ਦਾ।
ਅੱਛਾ ਜੀ।
ਉਹੀ ਗੱਲ ਆ ਯਾਰ, ਜਦੋਂ ਤਾਂ ਆਪਾਂ ਵੇਚਣੀਆਂ ਹੁੰਦੀਆਂ ਉਦੋਂ ਕਹਿੰਦੇ ਮੰਦਾ ਗਾ, ਜਦੋਂ ਖਰੀਦਣੀਆਂ ਹੁੰਦੀਆਂ ਉਦੋਂ ਤੇਜ਼ੀ ਹੋ ਜਾਂਦੀ ਆ।
ਉਹ ਇਹ ਤਾਂ ਉਹਦੀ ਯਾਰ ਕਿੱਲੇ ਤੋਂ ਖੋਲਣ ਸਾਰੀ ਪੰਜ ਹਜ਼ਾਰ ਚੱਕ ਦਿੰਦੇ ਨੇ ਵਪਾਰੀ ਤਾਂ।
ਹਾਂ,
ਪਿੰਡ ਤੋਂ ਫਿਰ ਕੇ ਦੇਖ ਲਾਂ ਕਿਸੇ ਨੂੰ।
ਚੱਲ ਦੇਖਦੇ ਆ ਯਾਰ, ਦੁੱਧ ਦਾ ਔਖਾ ਹੋਇਆ ਪਿਆ ਸੀ, ਫਿਰ ਐਂ ਕਰਕੇ ਸੀ ਵੀ ਚੱਲ
ਹੂੰ, ਤਾਂ ਪੇਗ ਲਾਉਣਾ
ਪੇਗ ਲਾ ਲੈਣਾ। ਮੈਂ ਤਾਂ ਗੋਡੇ ਦੁਖੀ ਜਾਂਦੇ ਨੇ ਯਾਰ, ਜੇ ਹੈਗੀ ਤਾਂ ਲਿਆ ਕੁੱਟ।
ਤੇ ਲਾ ਲੈ ਫਿਰ, ਲਾ ਕੇ ਚੱਲਦੇ ਆ, ਮੈਂ ਵੀ ਜਾਣਾ ਫਿਰ।
ਹੋ ਠੀਕ ਆ?
ਵਧੀਆ ਵਧੀਆ।
ਆ ਕਹੇ ਜੀ ਚੱਕੀ ਫਿਰਦਾ ਓਏ,
ਇਹ ਬਾਹਰ ਲਿਆ
ਹਲਦੀ ਪਾ ਕੇ ਬਣਾਈ ਵੀ ਆ।
ਹਲਦੀ ਦਾ ਕਾਹਨੂੰ ਇਹ ਉਹ ਆ ਬਾਹਰੋਂ ਆ ਆਪਣਾ ਮੁੰਡਾ ਉਹ ਹਨੀ
ਅੱਛਾ,
ਹਨੀ ਦਿਓ ਯਾਰ ਕੀਪੇ ਦਊ ਦਾ ਮੁੰਡਾ।
ਠੀਕ ਆ,
ਉਹ ਤਾਂ ਇੱਥੇ ਲਿਆ ਸੀ ਬਾਹਰੋਂ, ਇੰਨੀ ਕੀ ਛੱਡ ਗਿਆ, ਕਹਿੰਦਾ ਤਾਂ ਤੁਸੀਂ ਪੀ ਲਓ, ਕਿਤੇ ਟਾਈਮ ਲੱਗ ਗਿਆ ਫਿਰ।
ਚਲੋ
ਅਗਲਾ ਤਾਂ ਆਪਾਂ ਇਕੱਠੇ ਹੋ ਗਿਆ, ਅੱਜ ਆਪਾਂ ਪੀ ਲਾਂਗੇ। ਇਹ ਇਹੋ ਜੀ ਦਾਰੂ ਆ, ਜੇ ਨਿੱਘਾ ਪਾਣੀ ਪੀ ਲਿਆ ਤਾਂ ਉਨੀ ਦਾ ਤੜਕੋਂ ਫੇਰ ਕਰ ਦੂੰ।
ਬਸ ਮੈਂ ਤਾਂ ਥੋੜੀ ਜਿਹੀ ਪਾਈ। ਹਾਂ, ਲੈ
ਹਾਂ, ਬਾਹਰਲੀ ਦਾਰੂ ਆ ਇਹ।
ਸਿਆ ਜੀ,
ਇੰਨੀ ਇੰਨੀ ਕੀ ਪੀਤੀ ਗਈ ਆ ਹੱਥੋਂ।
ਠੀਕ ਆ।
ਦਸ ਬੰਦੇ ਪੀਣਗੇ ਆ ਬੋਤਲ ਤਾਂ।
ਅੱਛਾ,
ਹਾਂ, ਪੀ ਕੇ ਦੇਖੀਏ ਤਾਂ ਹੋਰ ਹੀ ਟੈਸਟ ਆ ਕੋਈ।
ਹੂੰ, ਹਾਂ ਓਏ, ਹੂੰ,
ਕਿਉਂ ਆ ਕਣਕ ਦੇਖ ਯਾਰ, ਰਾਜੂ ਨਾਲ ਖੁਸ਼ਕ ਜਿਹੀ ਸਿੱਧੀ ਰਹਿ ਗਈ।
ਕਣਕ ਗਿੱਲ ਘੱਟ ਹੋ ਗਈ ਉਦੋਂ।
ਗਿੱਲ ਤਾਂ ਹੈਗੀ ਸੀ ਬਹੁਤ, ਮੈਨੂੰ ਬੀ ਨੂੰ ਲੱਗਿਆ ਜਾ ਸੀ ਇਹਨੂੰ।
ਅੱਛਾ, ਤੇ ਦਵਾਈ ਲਾ ਦੇਣੀ ਸੀ।
ਦਵਾਈ ਤਾਂ ਲਾਈ ਸੀ, ਉਹ ਤਾਂ ਵਧੀਆ ਛਾੜ ਤੇ ਭਰੀ ਖੜੀ ਆ।
ਹਾਂ, ਸੁੰਡ ਸੰਡ ਦਾ ਨਹੀਂ ਓਏ, ਉਹ ਤੇਰਾ ਸੁੰਡ ਜਾਂ ਮੁੰਡਾ ਕਿਵੇਂ ਆਉਂਦਾ ਓਏ?
ਉਹ ਫਿਰਦਾ ਪਾਪਾ ਮਹਾਰਾਜ ਪਟਾਏ ਵਾਂਗੂ ਚੜਾਈ ਹੁੰਦੀ ਸੀ ਪੈਂਟ ਕੋਟ ਨਾਲ ਜਦੋਂ ਥਾਦੇ ਟਾਈ ਹੁੰਦੀ ਸੀ।
ਇਹ ਜੀ ਨਾ ਇਹ ਇਹ ਆਈ ਆ ਜਦੋਂ ਮਾੜਾ ਜਿਹਾ ਸੁੰਨਾ ਛੱਡਤਾ, ਅੱਜ ਸੁੰਨਾ ਛੱਡਤਾ, ਉਹ ਨਹੀਂ ਨਿਕਲਿਆ ਆਉਣਾ।
ਆਪਾ ਹੋ ਲਾਂਦਾ ਕਣਕ ਦੁੱਧ ਓ ਪਾ
ਉਹ ਬਹਿ ਜਾ ਬਹਿ ਜਾ ਇੱਥੇ,
ਕੰਦਾ ਓਏ
ਹੁਣ ਤਾਂ ਜਾ ਦੀ ਗਿੱਲੀ ਆ ਕਣਕ, ਖੁੱਭ ਜਾਏਗਾ।
ਕੰਦਾ ਆ ਦੂਧ ਪੀ ਜਾਂਦੇ ਨੇ ਓਏ।
ਆ ਦੂਸ ਵੀ ਨਾ ਆਪਾਂ।
ਉਹ ਬਹਿ ਜਾ, ਬਹਿ ਜਾ, ਬਹਿ ਜਾ।
ਐ ਯਾ ਪੀ ਜਾਂਦੇ ਆਪਾਂ ਦੂਸ ਆ ਵਧੀਆ ਤਾਂ ਪੀ ਕੇ ਆਇਆ ਓਏ।
有人。
ਇਹ ਖਾਊਗਾ ਯਾ ਪਤਾ ਨਹੀਂ ਹੋਇਆ ਭਾਈ ਯਾਰ ਤੂੰ ਯਾ ਮੈਂ ਤੋਲੀਆਂ ਤੋਲੀਆਂ ਲਿਆ ਕੇ ਪੀਂਦਾ, ਨਾਲ ਉਹ ਲਾਂਗਾ ਆਇਆ ਤੂੰ ਫਿਰਦਾ ਹੈ। ਸਾਨੂੰ ਭਾਈ ਮੈਨੂੰ ਬਹੁਤ ਨਹੀਂ ਦੂਸ ਹੁੰਦਾ। ਆਈ ਬਈਆ ਦੂਸ ਪੀਂਦਾ ਬਈਆ। ਹੂੰ ਯਾਰ
ਚੱਲ ਆ ਜਾ।
ਇਹ ਯਾਰ ਥੋੜਾ ਹੋ ਗਈ ਹੈ ਓਏ।
ਰੇ ਸੁੱਟ ਕੇ ਪਾਣੀ ਲਾ ਦਈਏ।
ਹਾਂ, ਪਾਣੀ ਲਾ ਦਾਂਗੇ।
ਹਾਂ, ਦਵਾਈ ਪਾ ਟੁੱਟ ਜਾਂਦੀ ਵਾਲੀ, ਵਧੀਆ ਹੋ ਜੂ ਕਣਕ ਤਾਂ।
ਉਹਦੇ ਕੋਲ ਤਾਂ ਕੁੱਤੂ ਆ ਕੁੱਤੂ ਆ।
ਗਾਹਾਂ ਨੂੰ ਰੱਖ ਲਿਆ ਬਹਾਨੇ।
ਹਾਂ ਹਾਂ, ਬਾਂਹ ਤਾਂ ਰੱਖ ਲਿਆ।
ਚੱਲ ਵਧੀਆ,
ਦੂਧ ਤਾਰਾ ਵਾ ਵਾ ਪੈ ਦੂਧ ਓਏ।
ਉਹ ਕਰਤਾ ਕੰਮ।
ਓਏ ਮੇਰੇ ਸਾਲੇ, ਇਹ ਤਾਂ ਦਾਰੂ ਸੀ, ਇਹ ਕਾਹਤੋਂ ਪੀ ਰਹੇ ਆ?
ਦੂਧ
ਲੈ,
ਦੂਧ ਪੀਤਾ।
ਇਹ ਤਾਂ ਲਿਜਾਣਾ ਵੀ ਔਖਾ ਹੋਈ ਸੁੱਚਾ, ਉਹ ਸਾਰੀ ਪੀ ਗਿਆ ਤਾਂ।
ਆ ਦੂਧ ਪੀਤਾ ਯਾਰ।
ਸਾਲਾ ਜੂਸ ਦਾ ਹੋਇਆ।
ਆਏ ਆ ਮੈਨੂੰ ਦੀਦਾ ਨਹੀਂ ਬਾਪਾ।
ਖੜਾ ਵਿਸ਼ੂ ਹੁਣ।
ਤੂੰ ਖੜ ਜਾ, ਇਹਨੂੰ ਪਰੇ ਹੋਏ ਤੇ ਮੈਂ ਛੱਡਦਾ ਦੋ ਟੂਹੇ ਚ ਤਾਂ ਭੱਜਿਆ ਜਾਊ ਘਰ ਨੂੰ।
ਉਹ ਮੈਨੂੰ ਦੀਦਾ ਨਹੀਂ।
ਨਿਸ਼ਨ ਤਾਂ ਲੱਗ ਜੂ ਤੈਨੂੰ।
ਚੱਲ ਦਾ ਯਾਰ, ਫੋਕ ਗਿਆ, ਉੱਠ ਖੜਾ।
ਆਏ ਆਏ ਆਏ।
ਉਹ ਮੰਜੇ ਤੇ ਪੈ ਜਾ, ਮੰਜੇ ਤੇ, ਮੰਜੇ ਤੇ।
ਹਾਂ।
ਉਹ ਢਿੱਡ ਫੁੱਟ ਤੂੰ ਤੇਰਾ ਤੌੜੇ ਜਿੱਦਾਂ ਢੇਕਾ ਫੁੱਟ ਗਿਆ।
ਤੂੰ ਖੜ ਜਾ, ਪਰੇ ਹੋ ਯਾਰ, ਇਹਦੇ ਮੈਂ ਕਰਦਾ ਸੇਵਾ।
ਆਏ।
<laughs> No, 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 no. <laughs>